ਸੁਰੱਖਿਆ ਦੇ ਮੱਦੇਨਜ਼ਰ DIG border range Amritsar, SSP Batala ਅਤੇ SSP Gurdaspur ਵੱਲੋਂ ਸਪੈਸ਼ਲ ਨਾਕਿਆਂ ਦਾ ਜਾਇਜ਼ਾ ਲਿਆ ਗਿਆ। ਜ਼ਿਕਰਯੋਗ ਹੈ ਕਿ ਜ਼ਿਲ੍ਹਾ ਗੁਰਦਾਸਪੁਰ 'ਚ ਪੁਲਿਸ ਵੱਲੋਂ ਭਾਰੀ ਪੁਲਿਸ ਪਾਰਟੀ ਸਮੇਤ ਸੁਰੱਖਿਆ ਦੇ ਮੱਦੇਨਜ਼ਰ ਸਪੈਸ਼ਲ ਨਾਕਾਬੰਦੀ ਕੀਤੀ ਗਈ ਅਤੇ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਅੱਡਾ ਧਰਮਕੋਟ 'ਚ ਪਹੁੰਚੇ DIG ਬਾਰਡਰ ਰੇਂਜ ਅੰਮ੍ਰਿਤਸਰ ਅਤੇ SSP Batala Suhail Mir Qasem ਨੇ ਸਪੈਸ਼ਲ ਨਾਕਿਆਂ ਦਾ ਜਾਇਜ਼ਾ ਲੈਂਦੇ ਹੋਏ ਮੀਡੀਆ ਨਾਲ ਗੱਲਬਾਤ ਦੌਰਾਨ ਕਿਹਾ ਕਿ ਇਹ ਡੇਲੀ ਦੀ ਰੂਟੀਨ ਹੈ ਅਤੇ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਰੇਂਜ ਦੇ ਵਿੱਚ ਹੀ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਜੀ, ਪਰ ਇਹ ਸਾਡਾ ਰੂਟੀਨ ਦਾ ਪ੍ਰੋਸੈਸ ਆ। ਅਸੀਂ ਸਾਰੇ ਅਫਸਰ ਅੱਜ ਬਾਹਰ ਨਿਕਲ ਕੇ ਚੈਕਿੰਗ ਹੀ ਕਰ ਰਹੇ ਹਾਂ ਤਾਂ ਕਿ ਕਿਸੇ ਤਰੀਕੇ ਦੇ ਸ਼ੱਕੀ ਪੁਰਸ਼, ਬਿਨਾਂ ਨੰਬਰਾਂ ਤੋਂ ਸਕੂਟਰ, ਮੋਟਰਸਾਈਕਲ, ਕੋਈ ਗੱਡੀਆਂ, ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲੈ ਸਕੀਏ।
ਮਾਨਯੋਗ DIG ਸਾਹਿਬ ਬਾਰਡਰ ਰੇਂਜ ਅੰਮ੍ਰਿਤਸਰ, ਮਾਨਯੋਗ SSP ਸਾਹਿਬ ਬਟਾਲਾ ਦੇ ਹੁਕਮ ਦੇ ਅਨੁਸਾਰ ਜਿਹੜਾ ਸਪੈਸ਼ਲ ਨਾਕਾਬੰਦੀ ਸਾਰੇ ਜ਼ਿਲ੍ਹੇ 'ਚ ਕੀਤੀ ਗਈ ਆ। ਤੇ ਜਿਹੜੇ ਸ਼ੱਕੀ ਵਾਹਨ, ਉਹਨਾਂ ਦੀ ਚੈਕਿੰਗ ਹੋ ਰਹੀ ਆ। ਜਿਨ੍ਹਾਂ ਕੋਲ ਆਪਣੇ ਕਾਗਜ਼ਾਤ ਨਹੀਂ ਹੈਗੇ, ਉਹਨਾਂ ਦੇ ਚਲਾਨ ਕਰ ਰਹੇ ਆ। ਜਿਹੜੇ ਸ਼ੱਕੀ ਵਿਅਕਤੀ ਆ, ਉਹਨਾਂ ਨੂੰ ਪਾਇਸ਼ ਤੇ ਪਾ ਕੇ ਚੈੱਕ ਕਰ ਰਹੇ ਆ। ਫਰੰਟ ਤੇ ਅਗਲੇ ਬੰਨੇ ਗੱਡੀ ਲਾਈ ਹੋਈ, ਜਿਹੜਾ ਕੋਈ ਚੈਕਿੰਗ ਨਹੀਂ ਕਰਾਉਂਦਾ ਜਾਂ ਭੱਜਦਾ, ਉਹਨੂੰ ਵੀ ਰੋਕ ਕੇ ਉਹਦੇ ਖਿਲਾਫ ਵੀ ਐਕਸ਼ਨ ਲਿਆ ਜਾ ਰਿਹਾ। 15-20 ਚਲਾਨ ਜਿਹੜੇ ਉਹ ਕੱਟਦੇ ਆ। ਨਹੀਂ, ਹੁਣ ਤਾਂ ਮੂੰਹ ਬੰਨ੍ਹ ਕੇ ਕੋਈ ਨਹੀਂ ਆ ਰਿਹਾ। ਵਾਹਨਾਂ ਦੇ ਕਾਗਜ਼ਾਤ ਪੂਰੇ ਰੱਖਣ, ਆਪਣਾ ਸਹੀ ਤਰੀਕੇ ਨਾਲ ਚੱਲਣ।